ਕੀਤਾ ਗਿਆ ਹੈ। ਖਬਰਾਂ ਦੇ ਵਿੱਚ ਅੱਗੇ ਵਧਾਂਗੇ। ਸਵੇਰ ਤੋਂ ਹੀ ਮੌਸਮ ਸੁਹਾਵਣਾ ਹੋਇਆ ਹੈ। ਕਾਲੇ ਬੱਦਲ, ਠੰਡੀਆਂ ਹਵਾਵਾਂ ਦੇ ਨਾਲ ਨਾਲ ਤੇਜ਼ ਬਰਸਾਤ ਹੋਈ ਹੈ। ਲੋਕਾਂ ਨੂੰ ਹੁਮਸ ਭਰੀ ਗਰਮੀ ਤੋਂ ਰਾਹਤ ਮਿਲੀ ਅਤੇ ਦੁਕਾਨਦਾਰ ਖੁਸ਼ ਨਜ਼ਰ ਆਏ। ਗਰਮੀ ਦੇ ਕਰਕੇ ਗ੍ਰਾਹਕ ਜਿਹੜੇ ਨੇ ਉਹ ਵੀ ਨਹੀਂ ਆ ਰਹੇ ਸਨ ਤੇ ਇਸ ਦੇ ਕਰਕੇ ਜਿਹੜਾ ਹੈ ਬਰਸਾਤ ਦੇ ਨਾਲ ਕੰਮਕਾਜ ਹੁਣ ਚੱਲੇਗਾ। ਅਸੀਂ ਦੁਕਾਨਦਾਰ ਵੀ ਖੁਸ਼ ਤੇ ਕਿਸਾਨ ਵੀ ਖੁਸ਼ ਕਿਹਾ ਗਿਆ।
ਸਵੇਰੇ ਦੇ ਮੌਸਮ ਜਿਹੜਾ ਸੀ ਉਹ ਬਿਲਕੁਲ ਜਾਣੀ ਕਿ ਬਹੁਤ ਹੁੰਮਸ ਵਾਲਾ ਲੱਗਾ ਹੋਇਆ ਸੀਗਾ। ਹੁਣ ਇੱਕਦਮ ਹੀ ਮੌਸਮ ਜਿਹੜਾ ਕਿ ਬਹੁਤ ਵਧੀਆ ਬਣ ਗਿਆ ਵੀ ਬਾਰਿਸ਼ ਬਹੁਤ ਵਧੀਆ ਹੋ ਰਹੀ ਹੈ।
ਬਾਰਿਸ਼ ਦਾ ਕਿੰਨਾ ਕੁ ਫਾਇਦਾ?
ਬਾਰਿਸ਼ ਦਾ ਬਹੁਤ ਫਾਇਦਾ ਜੀ, ਇਹਦੇ ਹਰ ਇੱਕ ਨੂੰ ਵੀ ਜਾਣੀ ਕਿ ਜਿਸ ਤਰ੍ਹਾਂ ਜ਼ਿਮੀਂਦਾਰਾਂ ਨੂੰ ਬਹੁਤ ਵਧੀਆ ਵੀ ਫਸਲ ਦਾ ਇਹਦਾ ਬਹੁਤ ਲਾਭ ਹੁੰਦਾ ਵੀ ਪਾਣੀ ਜਿਹੜਾ ਵੀ ਆਪਾਂ ਜਿਹੜਾ ਜਾਂ ਬਿਜਲੀ ਨਾਲ ਵਰਤਣਾ, ਮੋਟਰਾਂ ਛੱਡਾਂਗੇ ਫਿਰ ਪਾਣੀ ਮਿਲਣਾ। ਇਹ ਪਰਮਾਤਮਾ ਦੀ ਜਿਹੜੀ ਕਿ ਦੇਣ ਹੈ, ਇਹਦੇ ਨਾਲ ਦੀ ਰੀਸ ਨਹੀਂ ਹੈ। ਜੋ ਪਾਣੀ ਮੀਂਹ ਦੇ ਨਾਲ ਕਿ ਫਸਲ ਹੁੰਦੀ ਆ, ਉਹਦਾ ਬੈਨੀਫਿਟ ਬਹੁਤ ਜ਼ਿਆਦਾ ਹੁੰਦਾ।
ਇਹ ਤੋਂ ਜਿਵੇਂ ਹੁਣ ਗਰਮੀ ਸੀ, ਤੁਹਾਨੂੰ ਕਿੰਨਾ ਫਾਇਦਾ ਦੁਕਾਨਦਾਰ?
ਸਾਨੂੰ ਇਹ ਆ ਵੀ ਜਿਹੜਾ ਕੋਈ ਕਸਟਮਰ ਆਊਗਾ ਉਹ ਕਿ ਜੇ ਮੌਸਮ ਠੰਡਾ ਹੋਊਗਾ ਤੇ ਕਸਟਮਰ ਜਿਹੜਾ ਉਹ ਘਰੋਂ ਨਿਕਲਦਾ ਨਹੀਂ, ਤੇ ਉਹ ਜਦੋਂ ਗਰਮੀ ਹੁੰਦੀ ਹੈ ਘਰੋਂ ਨਿਕਲਦਾ ਕਿ ਅਗਲਾ ਆਂਦਾ ਵੀ ਨਾ ਹੀ ਜਾਈਏ, ਇਹਦੇ ਨਾਲ ਗਰਮੀ ਬਹੁਤ ਜ਼ਿਆਦੀ ਹੈ।
ਕਿੰਨਾ ਕੁ ਪੈ ਰਿਹਾ ਮੀਂਹ?
ਮੀਂਹ ਵਾਹਵਾ ਪੈ ਰਿਹਾ ਜੀ।
ਕੀ ਨਾਂ ਜੀ ਤੁਹਾਡਾ?
ਜਸਵਿੰਦਰ ਸਿੰਘ ਜੀ।
ਤੁਸੀਂ ਕੀ ਕੰਮ ਕਰਦੇ ਹੋ?
ਰੇਡੀਏਟਰਾਂ ਦਾ ਕੰਮ ਕਰੀਦਾ ਹੈ।
ਕਿਸ ਤਰ੍ਹਾਂ ਮੌਸਮ?
ਮੌਸਮ ਪਹਿਲਾਂ ਸਵੇਰੇ ਤੋਂ ਬਿਲਕੁਲ ਉੱਦਾਂ ਦਾ ਹੀ, ਹੁਣ ਇੱਕਦਮ ਬਾਰਿਸ਼ ਆ ਗਈ, ਬਹੁਤ ਸੁਹਾਵਣਾ ਹੋ ਗਿਆ ਜੀ।
ਕਿੰਨਾ ਕੁ ਫਾਇਦਾ ਇਹਦਾ?
ਬਹੁਤ ਫਾਇਦਾ ਜੀ। ਉਹ ਗਰਮੀ ਕਰਕੇ ਗਾਹਕ ਨਹੀਂ ਆਉਂਦਾ, ਹੁਣ ਤੇ ਚਲੋ ਮੌਸਮ ਠੰਡਾ ਹੋਣ ਕਰਕੇ ਗਾਹਕ ਨਿਕਲਣ ਲੱਗ ਪਏ। ਬਹੁਤ ਬਹੁਤ ਜ਼ਿਆਦਾ ਫਾਇਦਾ ਜੀ, ਕਿਸਾਨਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੈ।
ਜਦੋਂ ਬਾਰਿਸ਼ ਹੁੰਦੀ ਕਿੰਨੀ ਖੁਸ਼ੀ ਹੁੰਦੀ ਹੈ?
ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਜੀ, ਕਿਸਾਨਾਂ ਨੂੰ ਮਿਲੂਗਾ ਤੇ ਸਾਨੂੰ ਮਿਲੂਗਾ। ਹਾਂ।
ਪਹਿਲੋਂ ਗਰਮੀ ਦੇ ਜੂਝਣਾ ਪੈਂਦੇ ਆ।
ਬਹੁਤ ਜ਼ਿਆਦਾ ਪਰੇਸ਼ਾਨੀ ਹੁੰਦੀ ਗਰਮੀ 'ਚ, ਗਾਹਕ ਗੂਹਕ ਨਹੀਂ ਨਿਕਲਦਾ। ਹੁਣ ਚਲੋ ਸੁੱਖ ਨਾਲ ਆਉਣ ਲੱਗ ਪਿਆ, ਮੌਸਮ ਬਹੁਤ।